ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਹਾਂ ਜੀ ਕੋਟਕਪੂਰੇ, ਆਪਣਾ ਹੀ ਸ਼ਹਿਰ ਹੈ, ਆਪਣੇ ਪਿੰਡ ਤੋਂ 10 ਕਿਲੋਮੀਟਰ ਆ। ਤੇ ਉਹਦੇ ਆਪਾਂ ਲੈ ਕੇ ਆਏ ਸੀ ਚਲੋ ਡਰਮ ਵਗੈਰਾ, ਤੇ ਅੱਜ ਆਪਾਂ ਫਿੱਟ ਕਰਾ ਰਹੇ ਹਾਂ ਆਪਣੇ ਟਰੈਕਟਰ ਦੇ ਟਾਇਰ। ਇਹਨੂੰ ਹੋ ਗਏ ਆ ਲਗਭਗ ਅੱਜ 4 ਦਿਨ ਹੋ ਗਏ ਤੇ ਖੜੇ ਨੂੰ ਕੋਟਕਪੂਰੇ, ਤੇ ਫਿਟਿੰਗ ਫੁਟਿੰਗ ਹੋ ਗਈ ਹੈ ਇਹਦੀ। ਦੇਖੋ, ਟਰੈਕਟਰ ਆਪਣਾ ਹੈਗਾ ਜੀ ਇਹ 47 10, ਆਪਣੇ ਕੋਲੇ 4-5 ਸਾਲ ਹੋ ਗਏ ਇਹਨੂੰ। ਸਪੇਸਰ ਬਣੇ ਆ ਜੀ ਇਹਦੇ, 7-7 ਇੰਚੀ ਚੌੜਾਈ ਹੋ ਗਈ ਆ, ਸੌਰੀ, 7 ਇੰਚ ਦੀ ਤਾਂ ਆਪਣੀ ਪਈ ਆ, ਇਹਦੇ 'ਚ ਪੈਪ ਹੀ ਪਈ ਆ, ਤੇ ਲਗਭਗ 8 ਇੰਚ ਬਣ ਗਏ ਆ ਇਹ ਸਣੇ ਪਲੇਟਾਂ, 8, 8.5। ਦੇਖੋ ਲੁੱਕ, ਉੱਪਰ ਬੈਠੇ ਸੀ ਇੱਕ ਵਾਰੀ ਇਹਦੇ ਮੂਹਰੇ ਆਪਾਂ ਸਪੇਸਰ ਨਹੀਂ ਪਾਏ ਇਹਦੇ ਮੂਹਰੇ, ਆਪਾਂ ਦੀਆਂ ਐਲਕੀਆਂ ਬਾਹਰ ਕੱਢ ਕੇ ਤੇ ਮਤਲਬ ਇਸੇ ਤਰ੍ਹਾਂ ਕੇਰਾਂ ਫਿਟਿੰਗ ਕੀਤੀ ਆ, ਕਿਉਂਕਿ ਜਦੋਂ ਅੱਗੇ ਆਪਾਂ ਸਪੇਸਰ ਪਾਉਣੇ ਆ ਨਾ ਤੇ ਸਪੈਂਡਲ ਤੇ ਜ਼ੋਰ ਕਾਫੀ ਪੈਂਦਾ। ਬਾਕੀ ਚਲੋ ਇਹ ਵੀ ਚੱਲੇ ਤੋਂ ਸਹੀ ਦਾ ਪਤਾ ਲੱਗੂ ਆਪਾਂ ਨੂੰ ਵੀ ਇਹ ਸਪੈਂਡਲ ਇਹਦੇ ਟਿਕਦੇ ਆ ਕਿ ਨਹੀਂ ਟਿਕਦੇ। ਜੇ ਇਹ ਨਾ ਟਿਕੇ, ਫਿਰ ਇਸ ਤੋਂ ਬਾਅਦ ਆਪਾਂ ਇਹਦੇ ਕੰਬਾਈਨ ਵਾਲੇ ਸਪੈਂਡਲ ਪਾਵਾਂਗੇ ਇੱਥੋਂ ਵੱਢ ਕੇ। ਇੱਥੇ ਆਪਾਂ ਬਣਿਆ ਤਣਿਆ ਹਿੱਸਾ ਲੈ ਕੇ ਇੱਥੇ ਕੰਬਾਈਨ ਵਾਲੇ ਸਪੈਂਡਲ ਫਿੱਟ ਕਰਾਂਗੇ। ਕੰਬਾਈਨ ਵਾਲੇ ਸਪੈਂਡਲ ਜਿਹੜੇ ਆਹ ਬੋਰ ਆ ਇਹਦੇ ਪਹਿਲਾਂ, ਹੁਣ ਤਾਂ ਚਲੋ ਆਪਾਂ ਇਹਦਾ ਨਵਾਂ ਬੋਰ ਕਰਵਾਇਆ, ਜਿਹੜੇ ਇਹ ਸੱਲ ਆ ਪਹਿਲਾਂ ਵਾਲੇ, ਇਹ ਕੰਬਾਈਨ ਵਾਲੇ ਸੱਲਾਂ 'ਚ ਬਿਲਕੁਲ ਸਹੀ ਆਉਂਦੇ ਆ, ਕਿਉਂਕਿ ਆਪਾਂ ਦੇਖਿਆ ਵੀ ਇਹਨਾਂ ਦਾ ਸਾਈਜ਼ ਆ ਵੀ ਲਗਭਗ ਵੈਸੇ ਟਰੈਕਟਰ ਦਾ ਤੇ ਇਹਦਾ ਸੇਮ ਹੀ ਸੀਗਾ, ਪਰ ਆਪਾਂ ਨੂੰ ਫਿਰ ਬਾਹਰ ਕੱਢਣ ਕਰਕੇ ਸਪੇਸਰ ਬਣਾਉਣੇ ਪਏ। ਜੇ ਆਪਾਂ ਮਗਰਾੜ ਲਾਉਂਦੇ ਸੀ ਫਿਰ ਇਹ ਇਸੇ ਤਰ੍ਹਾਂ ਆ ਜਾਣੇ ਸੀ, ਪਰ ਮੁੜ ਕੇ ਕਟਾਈ ਕਟੂਈ ਨਹੀਂ ਹੁੰਦੀ। ਜਿਵੇਂ ਹੁਣ ਦੇਖੋ, ਇਹ ਆਪਣੀ ਕਟਾਈ ਬਹੁਤ ਹੋਈ ਹੋਈ ਆ। ਤੇ ਇਹ ਆਪਾਂ ਫਿੱਟ ਕਰਾ ਰਹੇ ਆ ਗੁਰਜੰਟ ਇੰਜੀਨੀਅਰ ਵਰਕਸ, ਤਿੰਨ ਕੋਣੀ ਤੋਂ ਬਠਿੰਡਾ ਰੋਡ ਤੇ ਆਪਣੇ ਮਿੰਟੂ ਜੀ ਆਪਣੇ ਮਿੱਤਰ ਆ ਇਹ। ਕੋਈ ਵੀ ਇਹਨਾਂ ਤੋਂ ਕੰਮ ਕਰਵਾਉਣਾ ਹੋਵੇ ਖਰਾਦ ਵਗੈਰਾ ਦਾ, ਆਪਾਂ ਇੱਥੇ ਕਰਵਾ ਸਕਦੇ ਹਾਂ ਤਸੱਲੀ ਬਖਸ਼, ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ। ਹਾਂਜੀ, ਤੁਹਾਨੂੰ ਦੱਸਿਆ ਸੀ ਆਪਣੇ ਮਿੰਟੂ ਜੀ ਆ, ਆਪਣੇ ਭਰਾ ਇਹ, ਤੇ ਇਹਨਾਂ ਤੋਂ ਕੋਈ ਵੀ ਆਪਾਂ ਕੰਮ ਕਰਵਾਉਣਾ, ਤੁਹਾਨੂੰ ਬਾਹਰ ਆਪਾਂ ਦਿਖਾਇਆ ਹੀ ਆ ਬੋਰਡ ਤੇ। ਤੇ ਖਰਾਦ ਦਾ ਕੋਈ ਵੀ ਕੰਮ ਤਸੱਲੀ ਬਖਸ਼, ਕੋਈ ਟਰੱਕਾਂ ਵਗੈਰਾ ਦਾ, ਕੋਈ ਰਿਮਾਂ ਰੁਮਾਂ ਦਾ, ਆਪਾਂ ਹਰੇਕ ਤਰ੍ਹਾਂ ਦਾ ਕੰਮ ਮਤਲਬ ਕਰਵਾ ਸਕਦੇ ਹਾਂ। ਇਹਨਾਂ ਕੋਲੇ ਹਰੇਕ ਤਰ੍ਹਾਂ ਦੀ ਮਸ਼ੀਨ ਮਿਲੂਗੀ ਆਪਾਂ ਨੂੰ।
ਟਰੈਕਟਰਾਂ ਦੇ ਰਿਮ ਸਿੱਧੇ, ਹਿੱਸੇ, ਟਰਾਲੀ ਦੇ ਕੰਮ, ਟਰਾਲੀ ਦਾ ਕੰਮ, ਟਰੈਕਟਰ ਦਾ ਕੰਮ, ਕੋਈ
ਹਾਂਜੀ, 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 ਮਤਲਬ ਟੋਟਲ ਕੰਮ ਜਿੰਨਾ ਵੀ ਆਪਣਾ ਸਾਰਾ ਮਤਲਬ ਆਪਾਂ ਕਰਵਾ ਸਕਦੇ ਹਾਂ ਇਹਨਾਂ ਤੋਂ।
ਰਿਪੇਅਰ ਦਾ ਜਿੰਨਾ
ਪੁਰਾਣਾ ਕੰਮ ਹੈ, ਬਹੁਤ ਪੁਰਾਣਾ, ਪਹਿਲਾਂ ਇਹਨਾਂ ਦੇ ਮਤਲਬ ਬਾਪੂ ਜੀ ਦਾ ਕੰਮ ਸੀਗਾ।
ਗੁਰਜੰਟ ਸਿੰਘ ਤੁਹਾਨੂੰ ਬਾਹਰ ਆਪਾਂ ਦਿਖਾਏ ਆ, ਗੁਰਜੰਟ ਇੰਜੀਨੀਅਰ।
50 ਸਾਲ ਪੁਰਾਣੀ ਦੁਕਾਨ।
ਹਾਂਜੀ, 50 ਸਾਲ ਪੁਰਾਣੀ ਦੁਕਾਨ ਦੱਸਦੇ ਆ ਬਾਈ। ਤੇ ਬਾਕੀ ਤੁਹਾਨੂੰ ਐਡਰੈਸ ਵੀ ਆਪਾਂ ਬਾਹਰ ਦੱਸਿਆ ਹੀ ਆ, ਤਿੰਨ ਕੋਣੀ ਤੋਂ ਜਦੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਕੋਟਕਪੂਰੇ ਤੋਂ, ਉੱਥੇ ਦੁਕਾਨ ਹੈ ਇਹਨਾਂ ਦੀ, ਮੰਡੀ ਦੇ ਗੇਟ ਦੇ ਪਹਿਲੇ ਪਹਿਲੇ ਗੇਟ ਤੇ।
ਮੰਡੀ ਹਾਂ, ਪਹਿਲੇ ਗੇਟ।
ਹਾਂਜੀ, ਤੇ ਹੋਰ ਕਹਿਣਾ ਚਾਹੋਗੇ ਕੁਛ?
ਬਸ ਜੀ, ਉਹ ਕਹਿਤਾ, ਤੁਸੀਂ ਕਹਿਤਾ, ਬਹੁਤ ਵਧੀਆ।
ਹਾਂਜੀ, ਤੇ ਲਗਭਗ ਤਿਆਰ ਆ ਹੁਣ, ਇੱਕ ਅੱਧੇ ਦਿਨ ਦਾ ਕੰਮ ਹੈ। ਆ ਤੁਹਾਨੂੰ ਆਪਾਂ ਦੁਕਾਨ ਦੇ ਦਰਸ਼ਨ ਕਰਵਾਉਣੇ ਆ। ਆ ਟਰੱਕ ਟਰੁੱਕ ਆਪਣੇ ਮਤਲਬ ਹਰੇਕ ਹੈ ਆਊਗਾ। ਆ ਆਪਣੇ ਬੁਸ਼ ਬਣ ਰਿਹਾ ਹੁਣ। ਇਹ ਕਾਹਦਾ ਜੀ ਇਹ?
ਇਹ ਕੰਬਾਈਨ ਦਾ ਜੀ।
ਕੰਬਾਈਨ, ਠੀਕ ਆ। ਆ ਵੀ ਪਲੇਟ ਉਸੇ ਦੀ ਆ, ਠੀਕ ਆ। ਆ ਰਿਮ ਪਏ ਆ ਬਾਹਰ ਆਪਣੇ ਟਰੱਕਾਂ ਦੇ, ਜੋ ਵੀ ਪੂਰਾ ਹੈਵੀ ਤੋਂ ਹੈਵੀ ਕੰਮ ਹੈ ਇੱਥੋਂ, ਮਤਲਬ ਹਰੇਕ ਤਰ੍ਹਾਂ ਦਾ JCB ਦਾ, ਮਤਲਬ ਕੋਈ ਵੀ ਕੰਮ ਲਾ ਸਕਦੇ ਆ ਆਪਾਂ, ਛੋਟੀ ਤੋਂ ਲੈ ਕੇ ਵੱਡੀ ਮਸ਼ੀਨਰੀ ਤੱਕ ਹਰੇਕ ਕੰਮ ਇੱਥੇ ਕੀਤਾ ਜਾਂਦਾ। ਆ ਤੁਹਾਨੂੰ ਮਸ਼ੀਨਾਂ ਚੈੱਕ ਕਰਵਾਉਣੇ ਆਪਾਂ, ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਮਿਲਣਗੀਆਂ, ਪ੍ਰੈਸ ਹੈ ਜੋ ਵੀ ਆ, ਐਮਰਜੈਂਸੀ ਲੋੜ ਆ, ਜਨਰੇਟਰ ਦੀ ਸੁਵਿਧਾ ਮਿਲੂਗੀ ਆਪਾਂ ਨੂੰ। ਪ੍ਰੈਸ ਹੋ ਗਈ ਆ। ਔਰ ਆਪਣੇ ਟਰੈਕਟਰ ਦੇ ਪਏ ਆ ਟਾਇਰ। ਬਾਕੀ ਤੁਹਾਨੂੰ ਬਾਹਰਲਾ ਵਿਊ ਤਾਂ ਆਪਾਂ ਦਿਖਾ ਹੀ ਦਿੱਤਾ। ਤੇ ਹੁਣ ਜਦੋਂ ਆਪਣਾ ਦੁਬਾਰਾ ਟਰੈਕਟਰ ਬਿਲਕੁਲ ਰੈਡੀ ਹੋ ਗਿਆ, ਘਰੇ ਜਾਣ ਲੱਗੇ, ਫਿਰ ਤੁਹਾਨੂੰ ਉਸ ਤੋਂ ਬਾਅਦ, ਵੈਸੇ ਤਾਂ ਕੰਮ ਇਹਦਾ ਲਗਭਗ ਹੋ ਹੀ ਚੁੱਕਿਆ, ਬਸ ਇਕੱਲਾ ਇਹਦਾ ਪਾਵਰ ਸਟੀਅਰਿੰਗ ਰਹਿ ਗਿਆ ਸੀਗਾ ਤੇ ਇਹ ਵੀ ਬਸ ਆਪਣਾ ਕੱਚਾ ਹੋ ਗਿਆ, ਹੁਣ ਇਹਨੂੰ ਪੱਕਾ ਕਰਨ ਲੱਗੇ ਆ ਤੇ ਬਸ ਟਰੈਕਟਰ ਦੀ ਆਪਣੀ ਡਿਲੀਵਰੀ ਹੋਣ ਵਾਲੀ ਆ ਸਮਝ ਲਓ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਇੱਕ ਨਵੀਂ ਵੀਡੀਓ 'ਚ। ਆ ਤੁਹਾਨੂੰ ਦੁਬਾਰਾ ਆਪਾਂ ਦਿਖਾ ਦਿੰਨੇ ਆ। ਬਾਕੀ ਇੱਧਰ ਬਾਹਰਲੀ ਵੀ ਆਪਾਂ ਸੜਕ ਦਿਖਾਉਣੇ ਆ ਤੁਹਾਨੂੰ। ਇਹ ਰਹਿ ਗਿਆ ਜੀ ਆਪਣਾ ਇਧਰਲੇ ਪਾਸੇ ਤਿੰਨ ਕੋਣੀ ਚੌਂਕ ਕੋਟਕਪੂਰੇ। ਇਹਦੇ ਤੋਂ ਆਪਾਂ ਜਦੋਂ ਬਠਿੰਡਾ ਰੋਡ ਨੂੰ ਜਾਂਦੇ ਆ ਤੇ ਉਹ ਮੰਡੀ ਦਾ ਆ ਗਿਆ ਪਹਿਲਾ ਗੇਟ। ਇਹਦੇ ਤੋਂ ਮਤਲਬ ਤਿੰਨ ਕੋਣੀ ਤੋਂ ਬਠਿੰਡੇ ਜਾਂਦਿਆਂ ਨੂੰ ਸੱਜੇ ਹੱਥ ਹੈ ਹਰੀ ਨੌ ਵਾਲੇ ਗੁਰਜੰਟ ਇੰਜੀਨੀਅਰ ਵਰਕਸ। ਆ ਆਪਣੇ ਮਿੰਟੂ ਜੀ ਦਾ ਨੰਬਰ ਹੈ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ। ਛੋਟੀ ਚੀਜ਼ ਤੋਂ ਲੈ ਕੇ JCB ਤੱਕ, ਟਰੱਕ ਤੱਕ, ਵੱਡੇ ਟਰਾਲਿਆਂ ਤੱਕ, ਹਰੇਕ ਤਰ੍ਹਾਂ ਦਾ ਕੋਈ ਵੀ ਕੰਮ ਹੈ, ਖਰਾਦ ਦਾ, ਕੋਈ ਸਾਈਜ਼ ਕਰਨਾ, ਕੋਈ ਵੈਲਡਿੰਗ ਵਗੈਰਾ ਦਾ, ਸਾਰਾ ਇੱਥੋਂ ਮਤਲਬ ਕੰਮ ਕੀਤਾ ਜਾਂਦਾ। ਚਲੋ ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਵੀਡੀਓ 'ਚ। ਤੇ ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਦਿਓ ਪ੍ਰੈਸ। ਤੇ ਰੱਬ ਰਾਖਾ ਜੀ, ਮਿਲਦੇ ਆ ਇੱਕ ਨਵੀਂ ਵੀਡੀਓ 'ਚ। ਧੰਨਵਾਦ ਜੀ।